ਧੰਨ ਧੰਨ ਬਾਬਾ ਨਿਹਾਲ ਸਿੰਘ ਜੀ ਤੱਲਣ ਅਤੇ ਧੰਨ ਧੰਨ ਬਾਬਾ ਹਰਨਾਮ ਸਿੰਘ ਜੀ ਦੇ ਇਹ ਆਏ ਸਾਲ ਅਸੀਂ ਇਹ ਮੇਲਾ ਮਨਾਉਂਦੇ ਹਾਂ ਜੀ। ਬਹੁਤ ਹੀ ਧੂਮ-ਧਾਮ ਤੇ ਸ਼ਰਧਾ ਨਾਲ ਲੋਕ ਇੱਥੇ ਦੁਆਬੇ ਦਾ ਕਾਫੀ ਵੱਡਾ ਇਹ ਇਕੱਠ ਹੁੰਦਾ ਜੀ ਤੇ ਬਹੁਤ ਵਧੀਆ ਤਰੀਕੇ ਨਾਲ ਅਸੀਂ ਇਹ ਮਨਾ ਰਹੇ ਹਾਂ। ਖੇਡਾਂ ਵਾਲੀਬਾਲ, ਕਬੱਡੀ, ਕੁਸ਼ਤੀਆਂ ਇਹ ਅੱਜ ਸਾਡੀਆਂ ਸਮਾਪਤ ਹੋ ਗਈਆਂ ਤੇ ਆਪਣਾ ਫੁੱਟਬਾਲ ਤੇ ਬਹੁਤ ਹੀ ਦੂਰੋਂ ਦੂਰੋਂ ਬੱਚੇ ਆ ਕੇ ਇੱਥੇ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਇਹ ਖੇਡਾਂ ਦਾ ਆਨੰਦ ਲਿਆ ਜੀ। ਤੇ ਬਾਕੀ ਆਪਣਾ ਸ਼ਾਮ ਨੂੰ ਇੱਥੇ ਮਤਲਬ ਹੁਣ ਸਾਡੇ ਕੁਸ਼ਤੀਆਂ ਦਾ ਵੀ ਚੱਲ ਰਿਹਾ ਹੈਗਾ। ਕੁਸ਼ਤੀਆਂ ਦੇ ਵੀ ਬਹੁਤ ਦੂਰੋਂ ਚੰਗੇ ਪਹਿਲਵਾਨ ਇੱਥੇ ਆ ਕੇ ਕੁਸ਼ਤੀ ਲੜ ਰਹੇ ਆ ਜੀ। ਇਨਾਮ ਵੀ ਅਸੀਂ ਬਹੁਤ ਚੰਗੇ ਰੱਖੇ ਹੋਏ ਆ ਜੀ। ਤੇ ਕੀਰਤਨ ਵਗੈਰਾ ਵੀ ਬਹੁਤ ਦੂਰੋਂ ਦੂਰੋਂ ਕੀਰਤਨੀਆਂ ਦਰਬਾਰ ਹੈਗਾ ਜੀ, ਉਹ ਚੱਲ ਰਿਹਾ ਜੀ।
ਕੀਰਤਨ ਦਰਬਾਰ ਜਿਹੜਾ ਉਹ ਪੂਰੀ ਰਾਤ
ਹਾਂਜੀ, ਕੱਲ੍ਹ ਨੂੰ ਢਾਡੀ ਦਰਬਾਰ ਹੈਗਾ ਜੀ, ਅੱਜ ਕੀਰਤਨ ਦਰਬਾਰ ਹੈ ਜੀ।
ਪੂਰੀ ਰਾਤ ਜਿਹੜਾ
ਹਾਂ, ਹਾਂਜੀ, 10, 10:30 ਵਜੇ ਤੇ 11 ਵਜੇ ਤਾਈਂ ਚੱਲੂਗਾ ਜੀ।
ਠੀਕ ਹੈ। ਤੇ ਸਰ, ਜਿਹੜੇ ਪ੍ਰਬੰਧ ਆ ਉਹ ਕਿਹੋ ਜਿਹੇ ਕੀਤੇ ਗਏ ਨੇ, ਜਿੱਦਾਂ ਸਿਕਿਉਰਿਟੀ ਪੱਖੋਂ ਵੀ?
ਸਿਕਿਉਰਿਟੀ ਵੱਲੋਂ ਐਸਐਸਪੀ ਸਾਹਿਬ ਨੇ ਬਹੁਤ ਸਹਿਯੋਗ ਦਿੱਤਾ ਜੀ। ਸਾਰੇ ਪੂਰੇ ਮੁਕੰਮਲ ਸਿਕਿਉਰਿਟੀ ਦਾ ਪ੍ਰਬੰਧ ਕੀਤਾ ਗਿਆ ਹੈ। ਬਾਕੀ ਮੇਨ ਪ੍ਰੋਬਲਮ ਆਉਂਦੀ ਹੈਗੀ ਪਾਰਕਿੰਗ ਦੀ, ਤੇ ਪਾਰਕਿੰਗ ਲਈ ਅਸੀਂ ਚਾਰੇ ਕੋਨਿਆਂ ਤੇ 2-2 ਕਿੱਲਿਆਂ ਦੇ ਵੱਡੇ ਅਸੀਂ ਪਾਰਕਿੰਗ ਲੋਟ ਬਣਾਏ ਹੈਗੇ ਜੀ। ਤੇ ਫਸਲਾਂ ਖਾਲੀ ਕਰਾ ਕੇ ਤੇ ਇੱਥੇ ਤੇ ਜਿਹੜਾ ਪਿਛਲਾ ਹੈਗਾ ਇਹ ਤਾਂ 6 ਕਿੱਲਿਆਂ ਦਾ ਹੈਗਾ, ਬਹੁਤ ਵੱਡਾ ਜੀ। ਪਾਰਕਿੰਗ ਦੀ ਕੋਈ ਸਮੱਸਿਆ ਨਹੀਂ, ਨਾ ਹੀ ਟ੍ਰੈਫਿਕ ਦੀ ਹੈ ਜੀ। ਸੜਕਾਂ ਚਾਰ ਚੁਫੇਰੇ ਗੁਰਦੁਆਰਾ ਸਾਹਿਬ ਦੇ ਬਣ ਗਈਆਂ ਹੈਗੀਆਂ ਜੀ, ਕੰਪਲੀਟ ਹੈਗੀਆਂ ਤੇ ਕੋਈ ਟ੍ਰੈਫਿਕ ਦਾ ਹੈ ਨਹੀਂ ਕੋਈ ਪ੍ਰੋਬਲਮ। ਬਹੁਤ ਸੋਹਣਾ ਤਰੀਕੇ ਨਾਲ ਸਾਡਾ ਸਾਰਾ ਪ੍ਰਬੰਧ ਹੋਇਆ ਜੀ ਤੇ ਬਹੁਤ ਵਧੀਆ ਲੋਕਾਂ ਨੇ ਸਲਾਹਿਆ ਜੀ ਇਸ ਨੂੰ।
ਤੇ ਕੀ ਸੁਨੇਹਾ ਦੇਣਾ ਚਾਹੁੰਦੇ ਜੀ ਸੰਗਤਾਂ ਨੂੰ?
ਸੰਗਤਾਂ ਨੂੰ ਇਹੀ ਹੈ ਵੀ ਨਸ਼ਿਆਂ ਤੋਂ ਦੂਰ ਰਹਿਣ ਜੀ ਤੇ ਖੇਡਾਂ 'ਚ ਬੱਚਿਆਂ ਨੂੰ ਖੇਡਾਂ ਇਸ ਕਰਕੇ ਕਰਾ ਰਹੇ ਹਾਂ ਵੀ ਲੋਕਾਂ ਬੱਚਿਆਂ 'ਚ ਇਹ ਉਤਸ਼ਾਹ ਵਧੇ ਜੀ, ਖੇਡਾਂ ਪ੍ਰਤੀ ਜੋਸ਼ ਆਵੇ ਤੇ ਬਾਕੀ ਨਸ਼ਿਆਂ ਤੋਂ ਬਚੇ ਰਹਿਣ ਜੀ। ਤੇ ਬਾਕੀ ਕੀਰਤਨ ਆਪਦੇ ਆਪਦੇ ਧਰਮ ਦੇ, ਆਪਦੇ ਸਿੱਖੀ ਦੇ ਆਪਦੇ ਨੇੜੇ ਆ, ਉਹਨਾਂ ਲੋਕਾਂ ਨੂੰ ਪਤਾ ਲੱਗੇ ਆਪਣੇ ਧਰਮ ਬਾਰੇ ਜੀ। ਤੇ ਇਹੀ ਸਾਡਾ ਸੰਦੇਸ਼ ਹੈ ਵੀ ਆ ਕੇ।
ਸਰ, ਲਗਭਗ ਕਿੰਨੀ ਕੁ ਜਿਹੜੀ ਸੰਗਤ ਆਉਣ ਦਾ ਅਨੁਮਾਨ ਹੈ?
ਇਹ ਤਕਰੀਬਨ ਐਗਜ਼ੈਕਟ ਤਾਂ ਨਹੀਂ, ਮਤਲਬ ਲੱਖਾਂ ਦੇ ਵਿੱਚ ਹੀ ਆਉਂਦੀ ਹੈ ਜੀ, ਲੱਖਾਂ ਦੇ ਆਉਂਦੇ।
14 ਤਰੀਕ ਤੋਂ ਲੈ ਕੇ 15
ਹਾਂ। ਹਾਂਜੀ, ਹਾਂ, 16 ਤਰੀਕ ਤੱਕ ਆਉਂਦੇ ਰਹਿੰਦੇ ਜੀ ਲੋਕ ਤੇ ਬਹੁਤ ਵੱਡਾ ਇਕੱਠ ਹੁੰਦਾ ਜੀ।
ਸਰ
10 ਲੱਖ ਦੇ ਨੇੜੇ ਆ ਜਾਂਦੇ ਹੋਣੇ ਜੀ।
ਸਰ, ਜਿਵੇਂ ਕਿ ਲੰਗਰ ਪ੍ਰਬੰਧ ਜਾਂ ਹੋਰ ਬੜੇ ਵਧੀਆ ਕੀਤੇ ਗਏ ਨੇ, ਤੇ ਹੋਰ ਅੱਗੇ ਕੀ ਪਲੈਨਿੰਗ ਆ ਜਿਹੜੀ ਗੁਰਦੁਆਰਾ ਸਾਹਿਬ ਵੱਲੋਂ ਕਿ ਇਹੋ ਜਿਹੀਆਂ ਜਿਹੜੀਆਂ ਉਲੀਕੀਆਂ ਗਈਆਂ ਕਿ ਜਿਹੜਾ ਰੱਖ ਰਖਾਵ ਤੇ ਪਲੈਨਿੰਗ ਜਿਹੜੀਆਂ ਅੱਗੇ ਦੀਆਂ ਕੀ?
ਅੱਗੇ ਤੋਂ ਅਸੀਂ ਇੱਥੇ ਇੱਕ ਇੱਕ ਧਰਮਸ਼ਾਲਾ ਬਹੁਤ ਵੱਡੀ ਬਣਾ ਰਹੇ ਹਾਂ, ਇੱਕ ਸਕੂਲ ਅਸੀਂ ਸੋਚ ਰਹੇ ਹਾਂ ਵੀ ਇੱਕ ਐਜੂਕੇਸ਼ਨ ਅਤੇ ਹੈਲਥ ਕੇਅਰ ਵਾਸਤੇ ਅਸੀਂ ਇਹਨੂੰ ਅਪਗ੍ਰੇਡ ਕਰਨਾ ਚਾਹੁੰਦੇ ਹਾਂ ਜੀ। ਮਤਲਬ ਜਿਹੜਾ ਕਿ ਆਸੇ-ਪਾਸੇ ਦੇ ਲੋਕਾਂ ਨੂੰ ਸਿਹਤ ਦੀਆਂ ਸਮੱਸਿਆਵਾਂ ਲਈ ਇੱਥੇ ਡਾਕਟਰ ਵਧੀਆ ਹੋਣ ਤੇ ਬਾਕੀ ਐਜੂਕੇਸ਼ਨ ਵਾਲੇ ਪਾਸੇ ਵੀ ਹੁਣ ਅਸੀਂ ਜਾਵਾਂਗੇ ਜੀ ਤੇ ਇਹਨਾਂ ਨੂੰ ਅਪਗ੍ਰੇਡ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜੀ।
Thank you.
ਹਾਂਜੀ।
ਚੁੱਕੇ NRIਆਂ ਦੀ ਵੱਡੀ ਤਗਾਤ ਹੋ ਗਈ ਹੈ ਮੇਰੇ ਵੀਰੋ। ਏ ਹਿੰਦਾ ਹਿੰਦਾ, ਇਹ ਕਾਕਾ ਸੱਚੀ ਬੋਲੀ ਬੋਲ ਗਿਆ ਵੀ ਮੈਂ ਆਪੇ ਬਾਹਰ ਹੋ ਗਿਆ ਤੇ ਨੰਬਰ।
ਨੰਬਰ ਤੇ ਕੀ ਤੋਂ ਕੀ ਗੱਲ ਬਣ ਗਈ, ਕੋਈ ਗੱਲ ਨਾ ਸਮਝ ਤੇ ਆਵੇ। ਆ ਤਕੜੇ ਨੂੰ ਵਲ ਪੈ ਗਿਆ ਯਾਰ, ਕੰਧ ਨਾਲ ਪੀਟਿਆ ਜਾਵੇ। ਬਿੱਟੂ ਬਾਈ, ਉੱਗੀ ਦੀ ਟੀਮ ਆ ਗਈ, ਪੁੱਛੋ ਇੱਥੇ ਉੱਗੀ ਵਾਲੇ ਤੇ ਤੱਲੜ ਦੀ ਟੀਮ ਵੀ ਪਲੀਜ਼ ਜਲਦੀ ਗਰਾਊਂਡ ਦੇ ਵਿੱਚ ਆਵੇ। ਤੱਲੜ ਆ ਚੱਲਦੀਆਂ ਬਾਹਾਂ ਸੱਜੇ ਖੱਬੇ, ਫੇਰ ਕਬੱਡੀ ਕਬੱਡੀ ਹੋਈ ਪਈ ਹੈ। ਨਹੀਂ ਉਹ ਰੀਸਾਂ ਹਿੱਕ ਦੇ ਜ਼ੋਰ ਨਾਲ ਟੱਕ ਪਾਊ ਕਿ ਨਹੀਂ? ਹਨੀ ਦੱਸੀਂ ਮੁੰਡਿਆਂ ਤੋਂ ਪੁੱਛ ਕੇ ਮੁੰਡੇ ਦਾ ਨਾਂ ਕੀ ਹੈ, ਜਿਹਨੇ ਐਨ ਸਿਰਾ ਲਾਇਆ ਹੋਇਆ ਹੈ, ਵੀ ਮੁੰਡੇ ਦਾ ਨਾਂ ਕੀ ਹੈ।
ਇਹਨੂੰ ਸਾਗਰ ਆਖਦੇ ਆ। ਇਹ ਗਲੈਰਾਂ ਵਾਲਾ ਸਾਗਰ, ਦੋ ਸਾਗਰ ਨੇ ਬਾਈ। ਟੈਂਟ ਵਾਲੇ ਵੀਰ ਨੂੰ ਬੇਨਤੀ ਹੈ, ਜਿਹੜੀ ਟਰਾਲੀਆਂ ਤੇ ਚਾਨਣੀਆਂ ਲੱਗੀਆਂ, ਇਹ ਥੋੜੀਆਂ ਥੋੜੀਆਂ ਉੱਪਰ ਕਰ ਲਵੇ ਤੇ ਬੜੀ ਮਿਹਰਬਾਨੀ ਹੋਊਗੀ। ਜਿਹੜੇ ਭਰਾ ਟੈਂਟ ਵਾਲੇ ਐ, ਇਹਨਾਂ ਨੂੰ ਬੇਨਤੀ ਹੈ, ਥੋੜੀਆਂ ਥੋੜੀਆਂ ਉੱਪਰ ਰੱਖ ਦਿਓ। ਅੱਜ ਇਕੱਠ ਇੰਨਾ, ਕੱਲ੍ਹ ਨੂੰ ਹੋਰ ਵੱਧ ਜਾਣਾ। ਜਦੋਂ ਪੰਜਾਬ ਤੇ ਹਰਿਆਣੇ ਦੀ ਟੱਕਰ ਹੋਊਗੀ, ਗੱਡੀਆਂ, ਬੁਲਟਾਂ, ਕੰਬਾਈਨਾਂ ਦੇ ਜੇਤੂ ਚੰਨਾ ਸਾਹਿਬ ਜੀ ਖੇਡਣੇ ਆ ਤੇ ਗੱਲਾਂ ਕੱਲ੍ਹ ਨੂੰ ਹੋਰ ਲਾਲ ਕਰ ਲੈਣੀਆਂ। ਆਹ ਦੇਖਾਂਗੇ ਸਵਾਦ।